ਸਭ ਤੋਂ ਪਹਿਲਾਂ ਜਿਹੜੇ ਪਾਰਟੀ ਦਾ ਜੁਆਇਨ ਕਰਾਉਣਾ ਹੈ, ਜਾਣਾ ਹੈ ਤੇ ਉਦਘਾਟਨ ਤੋਂ ਬਾਅਦ ਜਾਣਾ। ਸਾਰੇ ਵਰਕਰ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਪਾਰਟੀ ਦੇ ਵਿੱਚ ਅੱਜ
ਵਿੱਚ ਅਹਿਮ ਵਜ਼ੀਰ ਬੀਬਾ ਅਨਮੋਲ ਗਗਨ ਮਾਨ ਜੀ, ਜਿਹੜੇ ਤੁਹਾਡੇ ਨਾਲ ਰੂਬਰੂ ਹੋ ਕੇ ਗਏ ਆ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮੈਡਮ ਪ੍ਰਭਜੋਤ ਕੌਰ ਜੀ, ਸ਼ਸ਼ੀਪਾਲ ਜੈਨ ਜੀ, ਇਹਨਾਂ ਬਾਰੇ ਮੈਂ ਜ਼ਰੂਰ ਦੱਸਣਾ ਚਾਹੂੰਗਾ, ਸੀਨੀਅਰ ਪੱਤਰਕਾਰ ਹੈ ਔਰ ਸਾਡਾ ਬੜਾ ਪਰਿਵਾਰਿਕ, 2001 ਤੋਂ ਮੇਰਾ ਇਹਨਾਂ ਨਾਲ ਰਿਲੇਸ਼ਨ ਹੈ। ਜਦੋਂ ਮੈਂ ਪੰਜਾਬ ਯੂਨੀਵਰਸਿਟੀ ਸਟੂਡੈਂਟ ਵਿਦਿਆਰਥੀ ਰਾਜਨੀਤੀ ਸੀ, ਜੈਨ ਸਾਹਿਬ ਨੇ ਹਰ ਛੋਟੇ ਛੋਟੇ ਮੁੱਦਿਆਂ ਤੇ ਸਾਨੂੰ ਗਾਈਡ ਕਰਨਾ ਔਰ ਸਾਨੂੰ ਦੱਸਣਾ ਕਿ ਕਿਸ ਤਰੀਕੇ ਨਾਲ ਤੁਸੀਂ ਟੇਕ ਅਪ ਕਰਨੀ ਇਸ਼ੂ। ਜੈਨ ਸਾਹਿਬ ਬੈਠੇ ਆ, ਇਹਨਾਂ ਦੇ ਬੇਟੇ ਆਈਏਐਸ ਲਲਿਤ, ਉਹ ਸਾਡਾ ਛੋਟਾ ਵੀਰ ਔਰ ਸਾਡਾ ਜਮਾਤੀ ਵੀ ਹੈ, ਜੂਨੀਅਰ ਸੀਗਾ। ਬਰਾੜ ਸਾਹਿਬ ਬੈਠੇ ਆ, ਨਾਲ ਨਾਲ ਸਾਹਿਬਾਨ, ਸਾਡੇ ਬਲਾਕਾਂ, ਬਹੁਤ ਹੀ ਸਤਿਕਾਰਯੋਗ ਸਾਡੇ ਇਸ ਹਲਕੇ ਦੀ ਪੰਜਾਬ ਦੀ ਵਿਧਾਨ ਸਭਾ ਚ ਨੁਮਾਇੰਦਗੀ ਕਰ ਰਹੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਵਜ਼ਾਰਤ ਹੈ, ਉਹਦੇ ਚ ਅਹਿਮ ਵਜ਼ੀਰ ਬੀਬਾ ਅਨਮੋਲ ਗਗਨ ਮਾਨ ਜੀ, ਜਿਹੜੇ ਤੁਹਾਡੇ ਨਾਲ ਰੂਬਰੂ ਹੋ ਕੇ ਗਏ ਆ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮੈਡਮ ਪ੍ਰਭਜੋਤ ਕੌਰ ਜੀ, ਸ਼ਸ਼ੀਪਾਲ ਜੈਨ ਜੀ, ਇਹਨਾਂ ਬਾਰੇ ਮੈਂ ਜ਼ਰੂਰ ਦੱਸਣਾ ਚਾਹੂੰਗਾ, ਸੀਨੀਅਰ ਪੱਤਰਕਾਰ ਹੈ ਔਰ ਸਾਡਾ ਬੜਾ ਪਰਿਵਾਰਿਕ, 2001 ਤੋਂ ਮੇਰਾ ਇਹਨਾਂ ਨਾਲ ਰਿਲੇਸ਼ਨ ਹੈ। ਜਦੋਂ ਮੈਂ ਪੰਜਾਬ ਯੂਨੀਵਰਸਿਟੀ ਸਟੂਡੈਂਟ ਵਿਦਿਆਰਥੀ ਰਾਜਨੀਤੀ ਸੀ, ਜੈਨ ਸਾਹਿਬ ਨੇ ਹਰ ਛੋਟੇ ਛੋਟੇ ਮੁੱਦਿਆਂ ਤੇ ਸਾਨੂੰ ਗਾਈਡ ਕਰਨਾ ਔਰ ਸਾਨੂੰ ਦੱਸਣਾ ਕਿ ਕਿਸ ਤਰੀਕੇ ਨਾਲ ਤੁਸੀਂ ਟੇਕ ਅਪ ਕਰਨੀ ਇਸ਼ੂ। ਜੈਨ ਸਾਹਿਬ ਬੈਠੇ ਆ, ਇਹਨਾਂ ਦੇ ਬੇਟੇ ਆਈਏਐਸ ਲਲਿਤ, ਉਹ ਸਾਡਾ ਛੋਟਾ ਵੀਰ ਔਰ ਸਾਡਾ ਜਮਾਤੀ ਵੀ ਹੈ, ਜੂਨੀਅਰ ਸੀਗਾ। ਬਰਾੜ ਸਾਹਿਬ ਬੈਠੇ ਆ, ਨਾਲ ਨਾਲ ਸਾਹਿਬਾਨ, ਸਾਡੇ ਬਲਾਕਾਂ, ਕੈਮਰੇ ਦੀ ਨਿਗਾਹ 'ਚ ਦਿਨ ਦਿਹਾੜੇ ਜਿਸ ਤਰੀਕੇ ਨਾਲ ਵੋਟਾਂ ਦੀ ਚੋਰੀ ਕੀਤੀ ਭਾਜਪਾ ਨੇ ਔਰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ, ਤੇ ਮਾਨਯੋਗ ਸੁਪਰੀਮ ਕੋਰਟ ਨੂੰ ਕਹਿਣਾ ਪੈ ਗਿਆ, ਇਹ ਲੋਕਤੰਤਰ ਦਾ ਕਤਲ ਹੈ, ਇਹ ਲੋਕਸ਼ਾਹੀ ਦਾ ਕਤਲ ਹੈ। ਇਸ ਕਰਕੇ ਮੈਂ ਕਹਿੰਦਾ, ਇਹ 2024 ਦੇ ਇਲੈਕਸ਼ਨ ਆਮ ਇਲੈਕਸ਼ਨ ਨਹੀਂ ਗੇ, ਇਹ ਸਧਾਰਨ ਇਲੈਕਸ਼ਨ ਨਹੀਂ ਗੇ। 2024 ਦੀਆਂ ਚੋਣਾਂ ਤੈਅ ਕਰਨਗੀਆਂ ਕਿ ਇਹ ਮੁਲਕ ਲੋਕਸ਼ਾਹੀ ਨਾਲ ਚੱਲੂਗਾ ਕਿ ਤਾਨਾਸ਼ਾਹੀ ਨਾਲ ਚੱਲੂਗਾ, ਇਹ ਮੁਲਕ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨਾਲ ਚੱਲੂਗਾ ਕਿ ਜਿਹੜੀਆਂ ਫਿਰਕੂ ਤਾਕਤਾਂ, ਤਾਨਾਸ਼ਾਹੀ ਤਾਕਤਾਂ ਦੇਸ਼ ਨੂੰ ਅੱਗੇ ਵਧਾ ਰਹੀਆਂ, ਉਹਨਾਂ ਦੇ ਹਿਸਾਬ ਨਾਲ ਚੱਲੂਗਾ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਨ ਆਇਆ ਕਿ ਇੱਕ ਇੱਕ ਜਾਣੇ ਦੀ ਲੜਾਈ ਹੈ, ਇੱਕ ਇੱਕ ਜੀ ਦੀ ਲੜਾਈ ਹੈ। ਔਰ ਤੁਹਾਨੂੰ ਇਸ ਗੱਲ ਤੇ ਸਾਰਿਆਂ ਨੂੰ ਪ੍ਰਾਊਡ ਹੈ ਕਿ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਹੈ, ਜੋ ਪੰਜਾਬ ਦੀ ਅਗਵਾਈ ਕਰ ਰਹੇ ਆ, ਆਪਾਂ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਭਗਵੰਤ ਸਿੰਘ ਮਾਨ ਬੇਦਾਗ, ਇਮਾਨਦਾਰ ਤੇ ਜ਼ਿੰਮੇਵਾਰ ਮੁੱਖ ਮੰਤਰੀ, ਜਿਨ੍ਹੇ ਜਵਾਨੀ ਔਰ ਕਿਸਾਨੀ ਲਈ ਬਿਹਤਰੀਨ ਕੰਮ ਕੀਤਾ। ਔਰ ਤੁਹਾਨੂੰ ਮੈਂ ਵੀ ਬੜੇ ਜ਼ਿੰਮੇਵਾਰੀ ਨਾਲ, ਭਰੋਸੇ ਨਾਲ ਕਹਿਣਾ ਚਾਹੁੰਦਾ, ਤੁਹਾਡੇ ਇਸ ਬੇਟੇ ਤੇ, ਤੁਹਾਡੇ ਇਸ ਭਰਾ ਤੇ ਨੌਜਵਾਨੋ, ਤੁਸੀਂ ਅੱਖਾਂ ਮੀਚ ਕੇ ਭਰੋਸਾ ਕਰ ਸਕਦੇ ਹੋ। 24 ਸਾਲ ਹੋ ਗਏ ਸਮਾਜਿਕ ਡਿਵੈਲਪਮੈਂਟ ਹੋ ਰਹੀ ਹੈ। ਸ਼੍ਰੀ ਅਨੰਦਪੁਰ ਸਾਹਿਬ 'ਚ ਇੰਨਾ ਸਕੋਪ ਹੈ। ਆਹ ਕੰਢੀ ਕਨਾਲ ਨਿਕਲੀ, ਤੁਹਾਡੀ ਸਰਕਾਰ ਨੇ ਪਾਣੀ ਛੱਡਿਆ। ਪਹਿਲਾਂ ਸਾਰਿਆਂ ਨੇ ਲਾਰੇ ਲਾਏ, ਜਿਹੜਾ ਸਾਡਾ ਦੁਆਬੇ ਨੂੰ ਪਾਣੀ ਜਾਂਦਾ ਕੰਢੀ ਕਨਾਲ। ਔਰ ਪਿਛਲੇ 10 ਦਿਨ ਪਹਿਲਾਂ ਬੀਬਾ ਜੀ ਮੇਰੇ ਨਾਲ ਸੀ, ਅਸੀਂ ਮਾਨਯੋਗ ਮੁੱਖ ਮੰਤਰੀ ਜੀ ਕੋਲ ਗਏ ਸੀ, ਉਹਨਾਂ ਨੇ ਸਾਨੂੰ ਸੱਦਿਆ ਸੀ। ਉਹ ਦਿਨ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੁਆਧ ਵਾਲੇ ਏਰੀਏ ਵਾਲੇ ਸਾਡੇ ਜਿਹੜੇ ਕਿਸਾਨ ਔਰ ਸ਼ਹਿਰੀਆਂ ਨੂੰ ਕਹਿ ਦਿਓ ਕਿ ਜਿਹੜੀ ਦਸ਼ਮੇਸ਼ ਕਨਾਲ ਹੈ, ਜਿਹੜਾ ਪ੍ਰੋਜੈਕਟ ਕਈ ਸਾਲ ਪਹਿਲਾਂ ਮਨਜ਼ੂਰ ਹੋਇਆ ਸੀ, ਉਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਚਲਾਊਗੀ, ਇਹਨਾਂ ਨੇ ਨਹੀਂ ਚਲਾਇਆ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਬੰਗੇ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਇੱਕ
ਲੋਕਾਂ ਦੇ ਹੱਥ ਦੇਸ਼ ਨੂੰ ਦੇਣ ਦੀ ਮੁਹਿੰਮ। ਅੱਜ ਕੇਂਦਰ ਦੇ ਵਿੱਚ ਨਰਿੰਦਰ ਮੋਦੀ ਜੀ ਦੀ ਸਰਕਾਰ ਹੈ, ਇਹ ਵੀ ਲੋਕਾਂ ਨੇ ਬਣਾਈ ਹੈ। ਪੰਜਾਬ 'ਚ ਤਾਂ ਕਦੇ ਬਣੀ ਨਹੀਂ, ਨਾ ਹੀ ਅਸੀਂ ਬਣਾਈਏ, ਕਦੀ ਨਹੀਂ ਬਣ ਸਕਦੀ। ਜਿਹੜਾ ਇਨਸਾਨ, ਅਸੀਂ ਬਾਬੇ ਨਾਨਕ ਦੀ ਧਰਤੀ ਉੱਤੇ ਜੰਮੇ ਹੈ, ਜਿੱਥੇ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ, ਹਰ ਵਰਗ ਦਾ ਸਤਿਕਾਰ ਕੀਤਾ ਜਾਂਦਾ ਹੈ, ਜਿੱਥੇ ਊਚ ਨੀਚ ਨਹੀਂ ਦੇਖਿਆ ਜਾਂਦਾ, ਜਿੱਥੇ ਸਾਰੇ ਭਾਈਚਾਰਕ ਸਾਂਝ ਦੇ ਨਾਲ ਲੋਕ ਰਹਿੰਦੇ ਨੇ। ਪਰ ਭਾਜਪਾ ਸਰਕਾਰ ਦਾ ਪਿੱਛੇ ਜਿਹੇ ਤੁਸੀਂ ਇੱਕ ਬਿਆਨ ਸੁਣਿਆ ਹੋਣਾ ਵੀ ਇੱਕ ਵਰਗ ਨੂੰ ਕੰਬਾ ਕੇ ਹੀ ਰੱਖਤਾ। ਇੱਕ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬੈਠੇ ਹੋਏ ਇਨਸਾਨ ਇਸ ਤਰੀਕੇ ਦਾ ਬਿਆਨਬਾਜ਼ੀ ਸਿਰਫ ਵੋਟਾਂ ਲਈ। ਸਾਡਾ ਭਾਰਤ ਦੇਸ਼ ਦੀ ਖੂਬਸੂਰਤੀ ਇਹੀ ਹੈ ਵੀ ਇੱਥੇ ਵੱਖ-ਵੱਖ ਵਰਗਾਂ ਦੇ, ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਲੋਕ ਰਹਿੰਦੇ ਨੇ, ਆਪਸ 'ਚ ਰਹਿੰਦੇ ਨੇ, ਇੱਕ ਮਾਲਾ ਦੇ ਵਿੱਚ ਜਿਵੇਂ ਮੋਤੀ ਪਰੋਏ ਹੁੰਦੇ ਨੇ। ਪਰ ਇਹਨਾਂ ਨੇ ਕੋਸ਼ਿਸ਼ ਇਹ ਕੀਤੀ ਹੈ ਵੀ ਫਲਾਣੇ ਵਰਗ ਨੂੰ ਟਾਰਗੇਟ ਕਰਕੇ ਇੱਕ ਵਰਗ ਦੀ ਵੋਟ ਹੈ ਜਿਹੜੀ ਕੱਢ ਲਈ ਜਾਵੇ। ਪਸੰਦ ਕੋਈ ਵੀ ਨਹੀਂ ਕਰਦਾ, ਕੋਈ ਵੀ ਨਹੀਂ ਪਸੰਦ ਕਰਦਾ ਇਹ ਗੱਲ। ਤੁਸੀਂ ਵੋਟਾਂ ਲੈਣੀਆਂ, ਕੰਮ ਦੇ ਨਾਂ ਤੇ ਲਓ, ਸਭ ਨੂੰ ਖੁਸ਼ ਕਰਕੇ ਲਓ, ਸਭ ਨੂੰ ਪਿਆਰ ਕਰਕੇ ਲਓ। ਕੋਈ ਸਾਡੇ ਤੇ ਲੋਕ ਹੀ ਇੰਨੇ ਭੋਲੇ ਨੇ ਦੇਸ਼ ਦੇ, ਬਹੁਤੇ ਤਾਂ ਹਲੇ ਅਨਪੜ੍ਹਤਾ ਦਾ ਸ਼ਿਕਾਰ ਨੇ। ਤੁਸੀਂ ਚੰਗੇ ਪਾਸੇ ਲਾਓ, ਕੋਈ ਸੇਵਾ ਭਾਵਨਾ ਰੱਖੋ। ਨਹੀਂ, ਕੰਮ ਨਹੀਂ ਕਰਨਾ, ਕੰਮ ਨਹੀਂ ਕਰਨਾ ਜੀ।
ਸਿਰਫ ਰਾਜਨੀਤੀ ਗੱਦੀ ਦੇ ਲਈ, ਕੁਰਸੀ ਦੇ ਲਈ, ਜਿਹੜੀ ਰਹਿਣੀ ਵੀ ਨਹੀਂ, ਜਦੋਂ ਮਰਨਾ ਉਦੋਂ ਨਾਲ ਨਹੀਂ ਜਾਂਦੀ, ਇੱਥੇ ਹੀ ਰਹਿ ਜਾਂਦੀ ਹੈ। ਉਹਦੇ ਲਈ ਲੋਕਾਂ ਨੂੰ ਇੱਕ ਦੂਜੇ ਨਾਲ ਲੜਾਉਣਾ, ਭੜਕਾਉਣਾ, ਦੰਗੇ ਕਰਾਉਣੇ, ਬੰਬ ਚਲਾਉਣੇ, ਆਤੰਕਵਾਦ ਦੀ ਗੱਲ ਕਰਨੀ, ਬਾਰਡਰਾਂ ਦੀ ਗੱਲ ਕਰਨੀ, ਇਹ ਕੋਈ ਤਰੀਕਾ ਹੈ ਰਾਜਨੀਤੀ ਕਰਨ ਦਾ? ਤੁਸੀਂ ਦੇਸ਼ ਦੇ ਵਿੱਚ ਜਿਹੜਾ ਬੰਦਾ ਸਿੱਖਿਆ ਦੀ ਗੱਲ ਕਰ ਰਿਹਾ ਹੈ, ਐਜੂਕੇਸ਼ਨ ਦੀ ਗੱਲ ਕਰ ਰਿਹਾ ਹੈ, ਚੰਗੇ ਹਸਪਤਾਲ ਬਣਾਉਣ ਦੀ ਗੱਲ ਕਰ ਰਿਹਾ ਹੈ, ਲੋਕਾਂ ਨੂੰ ਬਰਾਬਰਤਾ ਦੇ ਅਧਿਕਾਰ ਦੇਣ ਦੀ ਗੱਲ ਕਰ ਰਿਹਾ ਹੈ, ਚੰਗਾ ਸਿਸਟਮ ਬਣਾਉਣ ਦੀ ਗੱਲ ਕਰ ਰਿਹਾ ਹੈ, ਲੋਕਾਂ ਨੂੰ ਰਾਜਾ ਬਣਾਉਣ ਦੀ ਗੱਲ ਕਰ ਰਿਹਾ ਹੈ, ਲੋਕਾਂ ਨੂੰ ਵੱਡਾ ਕਰਨ ਦੀ ਗੱਲ ਕਰ ਰਿਹਾ ਹੈ, ਵੀ ਕਿਉਂ ਗੱਲ ਕਰ ਰਿਹਾ ਹੈ? ਬਿਨਾਂ ਸਬੂਤ ਤੋਂ ਚੱਕ ਕੇ ਜੇਲ੍ਹ 'ਚ ਪਾਓ। ਮਨੀਸ਼ ਸਿਸੋਦੀਆ ਜੀ ਨੇ ਸਕੂਲ ਹੀ ਸ਼ਾਨਦਾਰ ਉਹਨਾਂ ਨੇ ਬਣਾਏ, ਜੇਲ੍ਹ 'ਚ। ਸਤਿੰਦਰ ਜੈਨ ਜੀ, ਜਿਨ੍ਹਾਂ ਨੇ ਇੱਕ ਨਵਾਂ ਕਨਸੈਪਟ ਲਿਆਂਦਾ ਵੀ ਮੁਹੱਲਾ ਕਲੀਨਿਕ ਹੋਣੇ ਚਾਹੀਦੇ ਨੇ ਹਰ ਵਾਰਡ 'ਚ, ਹਰ ਪਿੰਡ 'ਚ। ਕਹਿੰਦੇ ਕਿਉਂ ਕੰਮ ਕੀਤਾ? ਵੀ ਇਹ ਅਸੀਂ ਤੇ ਚੰਗੀ ਭਲੀ ਧਰਮਾਂ ਦੀ ਰਾਜਨੀਤੀ ਕਰਦੇ ਆ, ਜੇਲ੍ਹ 'ਚ। ਜਾਂ ਤਾਂ ਭਾਜਪਾ ਅੱਗੇ ਝੁਕੋ ਜਾਂ ਇਹਨਾਂ ਨਾਲ ਰਲੋ, ਇਹਨਾਂ ਤੋਂ ਪਰਨੇ ਪਵਾਓ ਜਾਂ ਜੇਲ੍ਹਾਂ 'ਚ ਜਾਓ। ਵੀ ਜਿਹੜੇ ਲੋਕਾਂ ਜਿਨ੍ਹਾਂ ਨੂੰ ਧਰਤੀ ਨੂੰ ਪਿੱਛੇ ਲੈ ਕੇ ਗਏ, ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਦੀ ਸੇਵਾ ਭਾਵਨਾ ਨੂੰ ਨਾ ਸੇਵਾ ਕਰਦੇ ਹੋਏ ਆਪਣੇ ਆਪ ਨੂੰ ਲੋਕਾਂ ਤੋਂ ਜ਼ੀਰੋ ਕਰਵਾਇਆ। ਇਹ ਧਰਤੀ ਬਰਕਤ ਵਾਲੀ ਧਰਤੀ ਹੈ ਜੀ। ਇਹ ਧਰਤੀ ਸੇਵਾ ਮੰਗਦੀ ਹੈ। ਸੇਵਾ ਕਰਨਾ ਸਾਡਾ ਫਰਜ਼ ਹੈ। ਸ਼ਹੀਦਾਂ ਦੀ ਧਰਤੀ ਹੈ, ਸੂਰਵੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ। ਨਿੱਕੇ ਨਿੱਕੇ ਬਾਲ ਦਲੇਰੀ ਨਾਲ ਆਪਣੀ ਕੌਮ ਲਈ ਇਸ ਧਰਤੀ ਉੱਤੇ ਸ਼ਹੀਦ ਹੋ ਗਏ ਸੀ। ਇਹ ਧਰਤੀ ਤੇ ਹਮੇਸ਼ਾ ਸੱਚ ਲਈ, ਹੱਕ ਲਈ ਸੰਘਰਸ਼ ਹੁੰਦੇ ਰਹੇ ਨੇ। ਇਹ ਧਰਤੀ ਨੇ ਇਸ ਦੇਸ਼ ਨੂੰ, ਸਾਡੇ ਭਾਰਤ ਦੇਸ਼ ਨੂੰ ਆਜ਼ਾਦੀ ਦਵਾਈ ਹੈ। ਅੱਜ ਵੀ ਬਾਰਡਰ ਉੱਤੇ ਪੰਜਾਬ ਦੀ ਧਰਤੀ ਦੇ ਜਿਹੜੇ ਮਹਾਨ ਨੌਜਵਾਨ ਨੇ, ਅੱਗੇ ਹੋ ਕੇ ਕੋਈ ਲੜਾਈ ਲੱਗੇ ਲੜਦੇ ਨੇ। ਆਜ਼ਾਦੀ ਦੇ ਵਿੱਚ ਜੇ ਸ਼ਹੀਦੀਆਂ ਦਾ ਅੰਕੜਾ ਕੱਢਣਾ ਹੋਵੇ ਤਾਂ 90% ਅਸੀਂ ਪੰਜਾਬੀ ਸੀ। ਸੋ ਇਹ ਧਰਤੀ ਤੇ ਜਿੱਥੇ ਕੋਈ ਸੇਵਾ ਭਾਵਨਾ ਨਾਲ ਨਹੀਂ ਚੱਲਦਾ, ਉਹਨਾਂ ਦਾ ਹਸ਼ਰ ਤੁਸੀਂ ਕੀ ਕੀਤਾ ਹੈ? ਇਹ ਸਾਰੀ ਦੁਨੀਆ ਲਈ ਇੱਕ ਵਿਸ਼ਾ ਬਣਿਆ ਹੋਇਆ ਵੀ ਪੰਜਾਬ ਭਾਰਤ ਦੇਸ਼ ਦੀ ਧਰਤੀ ਤੇ ਇੱਕ ਰਾਜ ਹੈ, ਇਹ ਲੋਕਾਂ ਨੇ ਅਲੱਗ ਕੰਮ ਕੀ ਕੀਤਾ। ਤੇ ਜਿਹੜੀ ਆਪਣੀ ਆਮ ਆਦਮੀ ਪਾਰਟੀ ਹੈ ਜੀ, ਇਹਦਾ ਬੂਟਾ ਇਹਨੂੰ ਬਣਾਉਣ ਵਾਲੇ ਵੀ ਪੰਜਾਬੀ ਨੇ। ਦਿੱਲੀ ਚਾਹੇ ਕੋਈ ਰੈਲੀ ਹੋਵੇ, ਉੱਥੇ ਗਿਣਤੀ ਕਰਿਓ, ਪੰਜਾਬੀ ਜ਼ਿਆਦਾ ਹੁੰਦੇ ਨੇ। ਕਿਸੇ ਰਾਜ ਦੇ ਵਿੱਚ ਦੂਰ ਤੱਕ ਜਾ ਕੇ ਪ੍ਰਚਾਰ ਕਰਨਾ ਹੋਵੇ, ਹੋਰ ਕੋਈ ਪਹੁੰਚੇ ਨਾ ਪਹੁੰਚੇ, ਹਰ ਥਾਂ ਤੇ ਪੰਜਾਬੀ
ਦਫ਼ਤਰ ਖੋਲ੍ਹਿਆ, ਕੀ ਉਦੇਸ਼ ਲੈ ਕੇ ਚੱਲ ਰਹੇ ਹੋ?
ਗੱਲ ਇਹ ਆ ਵੀ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਔਰ ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਮਾਨ ਸਾਹਿਬ ਨੇ ਮੈਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਨ ਦੀ ਜ਼ਿੰਮੇਵਾਰੀ ਸੌਂਪੀ ਹੈ। ਅੱਜ ਸਾਡੇ ਹਲਕਾ, ਜਿਹੜਾ ਹਲਕਾ ਖਰੜ ਹੈ, ਉੱਥੋਂ ਦੇ ਸਾਰੇ ਸਤਿਕਾਰਯੋਗ ਜਿਹੜੇ ਸਾਡੇ ਲੀਡਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਰੇ ਹੀ ਪਤਵੰਤੇ ਜਿਹੜੇ ਸਤਿਕਾਰਯੋਗ ਵੋਟਰ ਸਾਹਿਬਾਨ ਹੈ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਹੈ ਔਰ ਇਲੈਕਸ਼ਨ ਦੀ ਤਿਆਰੀਆਂ ਨੂੰ ਲੈ ਕੇ ਅੱਜ ਸ਼ੁਰੂਆਤ ਕਰਨ ਜਾ ਰਹੇ। ਸਾਡੇ ਮਾਨਯੋਗ ਜਿਹੜੇ ਐਮਐਲਏ ਹੈ ਔਰ ਸਾਡੇ ਜਿਹੜੇ ਮੰਤਰੀ ਵੀ ਹੈ ਪੰਜਾਬ ਦੇ ਅਨਮੋਲ ਜੀ, ਉਹ ਪਹੁੰਚਣ ਵਾਲੇ ਆ ਔਰ ਅਸੀਂ ਅੱਜ ਇਲੈਕਸ਼ਨ ਕੰਪੇਨ ਕਰਨ
ਕੰਗ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਇਲਾਕਾ ਬਹੁਤ ਵੱਡਾ ਹੈ ਔਰ ਪਿਛਲੀ ਵਾਰੀ ਵੀ ਅਗਰ ਤੁਹਾਡੇ ਸਾਹਮਣੇ ਦੀ ਗੱਲ ਚੰਦੂਮਾਜਰਾ ਸਾਹਮਣੇ ਨੇ, ਉਹ ਸਟਰੋਂਗ ਕੈਂਡੀਡੇਟ।
ਸਭ ਤੋਂ ਵੱਡਾ ਚੈਲੰਜ। ਵੱਡਾ ਚੈਲੰਜ।
ਕਿਸ ਤਰ੍ਹਾਂ ਲੋਕਾਂ ਦੇ ਵਿੱਚ ਜਾ ਰਹੇ ਹੋ ਔਰ ਲੋਕਾਂ ਦਾ ਰਿਸਪੌਂਸ ਕੀ ਮਿਲਦਾ?
ਜਿਨ੍ਹਾਂ ਦਾ ਤੁਸੀਂ ਲੈ ਰਹੇ ਹੋ, ਉਹਨਾਂ ਨੂੰ ਪਹਿਲਾਂ ਮੌਕਾ ਦੇ ਦਿੱਤਾ ਹੈ ਤੇ ਉਹਨਾਂ ਨੇ ਅਨੰਦਪੁਰ ਸਾਹਿਬ ਵਾਲੇ ਫੰਡ ਖਰਚ ਕੇ ਅਸੀਂ ਪਟਿਆਲੇ ਆਪਣੇ ਬੇਟੇ ਦੀ ਲੜਾਈ। ਉਹਨਾਂ ਦੀ ਲੜਾਈ ਕਾਂਗਰਸ ਅਕਾਲੀਆਂ ਦੀ ਲੜਾਈ ਹੈਗੀ ਆ ਆਪਣੇ ਪੁੱਤਾਂ ਦੀ ਰਾਜਨੀਤੀ ਨੂੰ ਸੈੱਟ ਕਰਨ ਦੀ। ਮਾਨ ਸਾਹਿਬ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦੀ ਲੜਾਈ ਆ ਪੰਜਾਬ ਦੇ ਪੁੱਤਾਂ ਦੇ ਭਵਿੱਖ ਨੂੰ ਸੰਵਾਰਨ। ਅਸੀਂ ਉਹ ਲੜਾਈ ਲੜ
ਕਿੰਨੇ ਕੁ ਐਡਵਾਂਟੇਜ ਮਿਲਦੀ ਹੈ, ਕਿਉਂਕਿ ਹਰਜੋਤ ਸਿੰਘ ਬੈਂਸ, ਕਿਸ ਤਰ੍ਹਾਂ ਦੇ
ਗੁਰਦਮਾ ਜੀ, ਆਪਣੇ ਵਿਚਾਰ ਦੇ ਦਿਓ, ਅੱਜ ਦਫ਼ਤਰ ਖੁੱਲ੍ਹਿਆ।
ਦੇਖੋ, ਸਾਡੇ ਵਾਸਤੇ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸਾਡੇ ਪੰਜਾਬ ਦੀ ਆਵਾਜ਼ ਮਲਵਿੰਦਰ ਕੰਗ ਜੀ ਸਾਡੇ ਹਲਕੇ ਨੂੰ ਦਿੱਤੇ ਹੈ, ਅਸੀਂ ਦੇਖ ਰਹੇ ਹਾਂ ਵੀ ਇਹ ਬਹੁਤ ਵੱਡੀ ਲੀਡ ਨਾਲ ਜਿੱਤਣਗੇ, ਕਿਉਂਕਿ ਇਹ ਮਲਵਿੰਦਰ ਕੰਗ ਜੀ ਜਿਹੜੇ ਅੱਜ ਪੰਜਾਬ ਦੀ ਆਵਾਜ਼ ਨੇ।
ਨਹੀਂ, ਨਹੀਂ, ਬੋਲੋ, ਬੋਲੋ, ਉਹਨਾਂ ਨਾਲ ਵੀ ਗੱਲ।
ਆ ਗਏ ਬੇਟੇ ਕੋਲ।
ਮੈਡਮ ਗਗਨ ਮਾਨ ਪੰਜਾਬ ਦੇ ਕੈਬਨਿਟ ਮਿਨਿਸਟਰ ਇੱਧਰ ਪਹੁੰਚ ਚੁੱਕੇ ਨੇ ਔਰ ਇੱਧਰ ਹੀ ਆਉਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੰਗ ਸਾਹਿਬ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ
ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਮਾਲਵਿੰਦਰ।